ਸਤਿ ਸ਼੍ਰੀ ਅਕਾਲ ਜੀ, Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਲੱਗੇ ਹਾਂ ਜੀ ਆਪਾਂ ਸੁਹੰਜਣਾ ਦੇ ਪੱਤਿਆਂ ਤੋਂ ਚਟਣੀ ਬਣਾਉਣ। ਇੰਨੇ ਕੁ ਆਪਾਂ ਨੇ ਸੁਹੰਜਣਾ ਦੇ ਪੱਤੇ ਲਏ ਆ, ਸਾਫ਼ ਕਰ ਲਏ, ਧੋ ਕੇ ਆਪਾਂ ਨੇ ਕੱਲਾ ਕੱਲਾ ਪੱਤਾ ਟਾਹਣੀ ਨਾਲੋਂ ਅਲੱਗ ਕਰ ਲਿਆ। ਤੇ ਇਸ ਲਈ ਚਾਹੀਦਾ ਹੈ ਜੀ ਆਪਾਂ ਨੂੰ ਪੰਜ ਛੇ ਕੁ ਤੁਰੀਆਂ ਲਸਣ ਦੀਆਂ, ਪਿਆਜ਼, ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ ਪਾਏ ਆ ਫਲੇਵਰ ਲਈ, ਅਦਰਕ ਤੇ ਥੋੜ੍ਹੀ ਲਈ ਆ ਹਰੀ ਮਿਰਚ ਤੇ ਥੋੜ੍ਹੀ ਲਵਾਂਗੇ ਆਪਾਂ ਸੁੱਕੀ ਸਾਬਤ ਲਾਲ ਮਿਰਚ ਤੇ ਨਿੰਬੂ ਪਾਵਾਂਗੇ ਜੀ ਐਂਡ ਵਿੱਚ। ਥੋੜ੍ਹੇ ਆਪਾਂ ਮਿੱਠਾ ਲਵਾਂਗੇ ਜੀ, ਗੁੜ ਸ਼ੱਕਰ ਤੁਸੀਂ ਜੋ ਮਰਜ਼ੀ ਲੈ ਸਕਦੇ ਆ। ਤੇ ਬਣੇ ਰਹੋ ਜੀ ਵੀਡੀਓ ਤੇ। ਗੁਣਕਾਰੀ ਚਟਣੀ ਹੈ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਸਭ ਤੋਂ ਪਹਿਲਾਂ ਆਪਾਂ ਪੁਦੀਨਾ, ਅਦਰਕ ਤੇ ਲਸਣ ਤੇ ਇਹਨਾਂ ਚੀਜ਼ਾਂ ਨੂੰ ਪਹਿਲਾਂ ਆਪਾਂ ਕੁੱਟ ਲਾਂਗੇ ਤੇ ਨਾਲ ਪਾਵਾਂਗੇ ਜੀ ਪੱਤੇ। ਪਹਿਲਾਂ ਇਹਨਾਂ ਨੂੰ ਗੇੜਾ ਦਵਾਂਗੇ, ਫਿਰ ਪਾਵਾਂਗੇ ਜੀ ਆਪਾਂ ਪਿਆਜ਼ ਤੇ ਹਰੀ ਮਿਰਚ। ਤੁਸੀਂ ਟਮਾਟਰ ਵੀ ਪਾ ਸਕਦੇ ਆ, ਪਰ ਮੈਂ ਨਿੰਬੂ ਪਾਵਾਂਗੀ। ਇਮਲੀ ਵੀ ਪਾ ਸਕਦੇ ਆ, ਤੁਹਾਡੀ ਇੱਛਾ ਹੈ, ਜੋ ਤੁਹਾਡੇ ਕੋਲ ਹੈਗਾ ਏ। ਇੰਨੇ ਕੁ ਆਪਾਂ ਨੇ ਦੜਫੜ ਜੇ ਕਰ ਲੈਣੇ ਆ ਮਿਰਚ ਤੇ ਜੋ ਵੀ ਆਪਾਂ ਨੇ ਮਟੀਰੀਅਲ ਪਾਇਆ ਏ। ਤੇ ਹੁਣ ਪਾਵਾਂਗੇ ਜੀ ਆਪਾਂ ਪਿਆਜ਼ ਤੇ ਹਰੀ ਮਿਰਚ। ਗੁੜ ਨਾਲ ਤੁਸੀਂ ਇਮਲੀ ਵੀ ਪਾ ਸਕਦੇ ਆ ਤੇ ਇਮਲੀ ਦੀ ਚਟਣੀ ਵੀ ਪਾ ਸਕਦੇ ਆ ਤੁਸੀਂ, ਬਣੀ ਬਣੀ ਹੁੰਦੀ ਆਪਣੇ ਕੋਲ। ਤੇ ਨਾਲ ਹੀ ਪਾ ਲਾਂਗੇ ਜੀ ਆਪਾਂ ਮਿੱਠਾ। ਹੁਣ ਆਪਾਂ ਇਹਨੂੰ ਫੇਰ ਦੁਬਾਰੇ ਇੱਕ ਗੇੜਾ ਦੇਵਾਂਗੇ। ਆਹ ਲਓ ਜੀ, ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ ਥੋੜ੍ਹਾ ਜਿਹਾ ਕੁ, ਅੱਧ ਵਿਚਾਲੇ ਜੇ ਕੁੱਟ ਕੇ ਫਿਰ ਤੁਸੀਂ ਨਮਕ ਪਾਉਣਾ ਏ, ਫਿਰ ਹਿਸਾਬ ਰਹਿੰਦਾ ਏ ਕਿੰਨੀ ਕੁ ਬਣ ਗਈ ਚਟਣੀ। ਪੱਤਿਆਂ ਨਾਲ ਫਲਾਵਟ ਜਿਹੀ ਹੋ ਜਾਂਦੀ ਹੈ। ਤੇ ਲਓ ਜੀ, ਇੱਕ ਸੀਕਰੇਟ ਜਿਹੜਾ ਚਟਣੀ ਵਾਲਾ, ਉਹ ਆਪਾਂ ਨੇ ਸਰ੍ਹੋਂ ਦਾ ਤੇਲ ਲਿਆ ਹੈ ਜੀ ਇੱਕ ਵੱਡਾ ਚਮਚ। ਇਹਨੂੰ ਚੰਗੀ ਤਰ੍ਹਾਂ ਕਰ ਲਿਆ ਜੀ ਗਰਮ। ਹੁਣ ਇੱਕ ਚਮਚ ਲਵਾਂਗੇ ਜੀ ਆਪਾਂ ਰਾਈ, ਭੁੰਨਾਂਗੇ ਇਹਨੂੰ ਤੇਲ ਵਿੱਚ। ਤੇ ਹਾਫ ਚਮਚ ਲਵਾਂਗੇ ਜੀ ਹਲਦੀ ਪਾਊਡਰ। ਇਹਦੇ ਨਾਲ ਚਟਣੀ ਦਾ ਰੰਗ ਜਿਹੜਾ ਏ ਉਸੇ ਤਰ੍ਹਾਂ ਰਹੇਗਾ ਤਾਜ਼ਾ।
ਹਲਦੀ ਚਟਣੀ ਦੇ ਰੰਗ ਨੂੰ ਬਰਕਰਾਰ ਰੱਖਦੀ ਹੈ। ਇਹਦਾ ਆਪਾਂ ਤੜਕਾ ਚਟਣੀ ਨੂੰ ਲਾਵਾਂਗੇ। ਆਪਾਂ ਨੇ ਚਟਣੀ ਨੂੰ ਕੜਾਹੀ ਵਿੱਚ ਪਾ ਕੇ ਨਹੀਂ ਪਕਾਉਣਾ ਜੀ, ਫਿਰ ਇਹਦੀ ਪੌਸ਼ਟਿਕਤਾ ਹੈ ਜਿਹੜੀ ਖਰਾਬ ਹੋ ਜਾਂਦੀ ਹੈ। ਆਪਾਂ ਫਰੈਸ਼ ਫਰੈਸ਼ ਹੀ ਖਾਣਾ ਚਾਹੁੰਦੇ ਹਾਂ, ਉਸ ਤਰ੍ਹਾਂ ਹੀ ਆਪਾਂ ਤੜਕਾ ਚਟਣੀ ਦੇ ਵਿੱਚ ਮਿਕਸ ਕਰਾਂਗੇ। ਲਓ ਜੀ, ਜਿਹੜਾ ਆਪਾਂ ਨੇ ਤੜਕਾ ਤਿਆਰ ਕੀਤਾ ਹੈ, ਆਪਾਂ ਨੇ ਚਟਣੀ ਦੇ ਵਿੱਚ ਪਾ ਲਿਆ। ਆਪਾਂ ਨੇ ਚਟਣੀ ਨੂੰ ਕੜਾਹੀ ਵਿੱਚ ਨਹੀਂ ਪਾਇਆ ਕਿਉਂਕਿ ਕੜਾਹੀ ਆਪਣੀ ਬਹੁਤ ਤੇਜ਼ ਗਰਮ ਸੀ। ਚਟਣੀ ਆਪਾਂ ਨੇ ਤਰੋ ਤਾਜ਼ਾ ਹੀ ਰੱਖਣੀ ਆ, ਫਿਰ ਉਹਦੇ ਵਿੱਚ ਗਰਮ ਹੋ ਜਾਣੀ ਸੀ। ਤੇ ਸਾਰਾ ਕੁਝ ਕਰਨ ਤੋਂ ਬਾਅਦ ਪਾਵਾਂਗੇ ਜੀ ਆਪਾਂ ਇੱਕ ਨਿੰਬੂ ਦਾ ਰਸ। ਇੱਕ ਨਿੰਬੂ ਲਿਆ ਜੀ ਮੈਂ, ਉਹਦਾ ਰਸ ਨਿਚੋੜ ਲਿਆ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਬਹੁਤ ਗੁਣਕਾਰੀ ਚਟਣੀ ਆ ਜੀ, ਬੱਚੇ ਵੱਡੇ ਸਭ ਖਾ ਸਕਦੇ ਆ ਇਹਨੂੰ। ਕਈ ਬਿਮਾਰੀਆਂ ਦਾ ਇਲਾਜ ਹੈ ਜੀ ਸਵੰਜਨਾ ਦੇ ਪੱਤੇ। ਇਹਨੂੰ ਕਿਸੇ ਵੀ ਰੂਪ ਵਿੱਚ ਖਾਧਾ ਜਾ ਸਕਦਾ ਹੈ, ਪਾਊਡਰ, ਪੱਤੇ ਚਬਾ ਲਓ ਧੋ ਕੇ, ਜਾਂ ਚਟਣੀ ਬਣਾ ਲਓ, ਜਾਂ ਸਬਜ਼ੀ ਬਣਾ ਲਓ, ਫਲੀਆਂ ਦਾ ਅਚਾਰ ਬਣਾ ਲਓ। ਤੇ ਲਓ ਜੀ, ਹੁਣ ਆਪਾਂ ਇਹਨੂੰ ਕੱਚ ਦੇ ਸੀਸੀ ਵਿੱਚ ਡੱਬੀ 'ਚ ਪਾ ਕੇ ਇਹਨੂੰ ਸਟੋਰ ਕਰ ਲਾਂਗੇ ਜੀ। ਤੇ ਇੰਨੀ ਕੁ ਮੇਰੀ ਵੀਡੀਓ ਸੀ ਜੀ। ਜੇ ਵਧੀਆ ਲੱਗੀ ਤੁਹਾਨੂੰ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਨਾ ਤੇ ਲਾਈਕ ਕਰਨਾ। ਕਮੈਂਟ ਕਰਕੇ ਮੈਨੂੰ ਦੱਸਣਾ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।